ਥਾਣਾ ਨੰਬਰ 8 ਦੇ ਅਧੀਨ ਆਉਂਦੇ ਪਠਾਨਕੋਟ ਚੌਂਕ ਦੇ ਨੇੜੇ ਪੈਂਦੇ ਗੁਪਤ ਸੂਚਨਾ ਦੇ ਰੁਦਰ ਸੈਨਾ ਤੇ ਬਜਰੰਗ ਦਲ ਦੇ ਆਗੂਆਂ ਨੂੰ ਜਦੋਂ ਇਹ ਪਤਾ ਚੱਲਿਆ ਕਿ ਟਰੱਕ 'ਚ ਗਊ ਮਾਸ ਨਾਲ ਭਰਿਆ ਬਿਹਾਰ ਤੋਂ ਹੁੰਦਾ ਜੰਮੂ ਜਾ ਰਿਹਾ ਸੀ, ਜਦੋਂ ਇਹ ਟਰੱਕ ਜਲੰਧਰ ਪਹੁੰਚਦਾ ਹੈ ਤਾਂ ਭਾਰੀ ਗਿਣਤੀ ਦੇ ਵਿੱਚ ਪਹੁੰਚ ਰੁਦਰ ਸੈਨਾ ਤੇ ਬਜਰੰਗ ਦਲ ਆਗੂਆਂ ਵੱਲੋਂ ਟਰੱਕ ਨੂੰ ਕਾਬੂ ਕੀਤਾ ਜਾਂਦਾ ਹੈ, ਜਿਸ ਵਿੱਚ ਭਾਰੀ ਮਾਤਰਾ ਦੇ ਵਿੱਚ ਗਊ ਮਾਸ ਬਰਾਮਦ ਕੀਤਾ ਗਿਆ ਤੇ ਨਾਲ ਹੀ ਟਰੱਕ ਡਰਾਈਵਰ ਤੇ ਕੰਡਕਟਰ ਨੂੰ ਕਾਬੂ ਕੀਤਾ ਗਿਆ। ਮੌਕੇ ਤੇ ਥਾਣਾ ਨੰਬਰ 8 ਦੀ ਪੁਲਿਸ ਪਾਰਟੀ ਨੂੰ ਵੀ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਦਰਖਾਸਤ ਦਰਜ ਕਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਇਹ ਵੀ ਕਿਹਾ ਗਿਆ ਕਿ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਰੁਦਰ ਸੈਨਾ ਤੇ ਬਜਰੰਗ ਦਲ ਆਗੂਆਂ ਦੇ ਵੱਲੋਂ ਵੀ ਕਾਫੀ ਰੋਸ ਪਾਇਆ ਗਿਆ। ਪੱਤਰਕਾਰ ਰਵੀ ਜੱਸੀ ਤੇ ਰਾਹੁਲ ਸ਼ਰਮਾ ਦੀ ਰਿਪੋਰਟ।
ਨੰਬਰ 9 ਤਰੀਕ ਨੂੰ ਜਨਰੇਟ ਹੋਇਆ, 14 ਤੱਕ ਉਹਦੀ ਵੈਲਿਡਿਟੀ ਹੈ। ਉਸ ਕਿਸ ਫਰਮ ਦੇ ਨਾਂ ਦਾ ਜਨਰੇਟ ਹੋਇਆ, ਉਹ ਵੀ ਸਾਰਾ ਦੇ ਦਿੱਤਾ ਵਾ। ਠੀਕ ਹੈ ਜੀ, ਪੂਰੀ ਡਿਟੇਲ ਈ ਵੇ ਬਿੱਲ ਦੀ ਦੇ ਕੇ।
ਸਰ, ਹੁਣ ਕਾਰਵਾਈ ਕੀ ਕਰਾਈ ਗਈ ਹੈ?
ਦੇਖੋ, ਅਸੀਂ ਤਾਂ ਆਪਣੀ ਬਿਆਨ ਦੇ ਕੇ ਹੁਣ FIR ਦਰਜ ਕਰਵਾਉਣ ਦੀ ਮੰਗ ਕਰ ਰਹੇ ਹਾਂ।
ਨਹੀਂ, ਹੁਣ ਤੁਹਾਡੇ ਬਿਹਾਫ ਤੇ ਕੋਈ ਟਰੱਕ ਖੋਲ ਕੇ ਦੇਖਿਆ ਗਿਆ ਹੁਣ ਕੀ ਹੈਗਾ ਵਿੱਚ ਕੁਝ?
ਸਾਨੂੰ ਹਜੇ ਤੱਕ ਇਹੀ ਕਿਹਾ ਜੀ ਕਿ ਮੈਡੀਕਲ ਟੀਮ ਆ ਰਹੀ ਹੈ, ਜਿਹੜੀ ਸੈਂਪਲਿੰਗ ਚੈੱਕ ਕਰਦੀ ਹੈ, ਉਹਦੇ ਆਉਣ ਤੇ ਹੀ ਖੋਲਾਂਗੇ। ਔਰ ਮੌਕੇ ਤੇ ਇਸ ਵੇਲੇ SHO ਸਾਹਿਬ ਵੀ ਹੈ ਨੇਗੇ ਤੇ ਅਸੀਂ ਵੇਟ ਹੀ ਕਰਦੇ ਪਏ ਜੀ ਉਹਨਾਂ ਦੇ।
ਮਤਲਬ ਤੁਹਾਨੂੰ ਕਨਫਰਮ ਹੈ ਕਿ ਉਹਦੇ ਅੰਦਰ ਹੋ ਸਕਦਾ ਹੈ ਗਊ ਮਾਸ?
ਡੈਫੀਨੇਟਲੀ ਡਰਾਈਵਰਾਂ ਨੇ ਮੰਨ ਲਿਆ ਜੀ, ਬਾਕੀ ਹੁਣ ਇਸ ਤਾਂ ਕੋਈ ਸ਼ੰਕਾ ਹੀ ਹੈ ਨਹੀਂਗੀ।
ਸਰ, ਕਿੰਨੀ ਦੇਰ ਤੋਂ ਸਰ ਜਿਹੜੇ ਹੈਲਥ ਅਫਸਰ ਦੀ ਵੇਟ ਕੀਤੀ ਜਾ ਰਹੀ ਹੈ?
ਘੱਟ ਤੋਂ ਘੱਟ ਡੇਢ ਘੰਟਾ ਹੋ ਗਿਆ ਜੀ ਸਾਨੂੰ, ਹਜੇ ਤੱਕ ਪਹੁੰਚਿਆ ਨਹੀਂ ਜੀ।
ਤੇ ਹਾਲ ਤੱਕ ਨਹੀਂ ਪਹੁੰਚੇ, ਕੀ ਕੀ ਮੰਨਦੇ ਹੋ, ਕੀ ਦੇਖਦੇ ਹੋ ਜੀ?
SHO ਸਾਹਿਬ ਨੂੰ ਫੋਨ ਕੀਤਾ, ਉਹ ਵੀ ਫੋਨ ਨਹੀਂ ਪਿਕ ਕਰ ਰਹੇ।
ਭਾਈ, ਜਿਹੜੇ ਡਰਾਈਵਰ ਫੜੇ ਗਏ ਆ, ਉਹਨਾਂ ਨੇ ਕੋਈ ਨਾਮ ਦੱਸਿਆ ਕਿਸੇ ਵਿਅਕਤੀ ਦਾ ਜਿਹਦੇ ਕੋਲ ਜਾ ਰਿਹਾ ਵਾ?
ਨਹੀਂ, ਨਾਮ ਨਹੀਂ
ਕੋਈ ਮੇਨ ਮਾਲਕ ਹੋਵੇ ਜਿਹਦੇ ਥਰੂ ਜਾਂਦਾ ਪਿਆ ਸਭ ਕੁਝ?
ਨਹੀਂ, ਉਹ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ ਜੀ, ਸਾਨੂੰ ਨਹੀਂ ਦੱਸਿਆ ਉਹਨਾਂ ਨੇ
ਸਰ, ਗੱਲ ਕੀਤੀ ਜਾਵੇ ਤਾਂ ਰਸਤੇ 'ਚ ਈ ਵੀਲ ਜਿਹੜੇ ਹੁੰਦੇ ਆ, ਉਹ ਚੈੱਕ ਕਰਨ ਵਾਸਤੇ ਟੀਮਾਂ ਜਗ੍ਹਾ ਜਗ੍ਹਾ ਵਿੰਗ ਖੜੇ ਹੁੰਦੇ ਸਰ,
ਜੀ। ਹਾਂ, ਦੇਖੋ
ਚੈੱਕ ਕਰਦੇ ਸਰ, ਉਹ ਕਿਤੇ ਕਮੀ ਨਜ਼ਰ ਆ ਰਹੀ ਹੈ
ਇਹ ਹਰ ਵਾਰੀ ਦਾ ਕੰਮ ਹੈ। ਇਹ ਤੀਸਰਾ ਟਰੱਕ ਹੈ ਜਿਹੜਾ ਅਸੀਂ ਪਿਛਲੇ 3 ਮਹੀਨਿਆਂ 'ਚ ਫੜਿਆ ਵਾ। ਆਲਰੇਡੀ 2 ਟਰੱਕ ਬਾਹਰ ਖੜੇ ਸੀ, ਮੌਕੇ ਦੇ ਸਕਦੇ ਹੋ, ਉਹਨਾਂ ਦੀ FIR ਵੀ ਦਰਜ ਹੈ ਸਾਡੇ ਵੱਲੋਂ ਔਰ ਕੰਟੀਨਿਊਸ ਇਹ ਡਿਲੀਵਰ ਹੋ ਰਿਹਾ ਵਾ।
ਜੀ?
ਇਹਦਾ ਮਤਲਬ ਕਿੱਥੇ ਨਾ ਕਿੱਥੇ ਕੋਈ ਨਾ ਕੋਈ ਗੜਬੜ ਹੈਗੀ ਹੈ ਜੀ। ਕੋਈ
ਕੀ ਲੱਗਦਾ ਕੋਈ ਸ਼ਹਿਰ ਵਿੱਚ ਨਾਮੀ ਨੂੰ ਹੋਟਲਾਂ 'ਚ ਵੀ ਜਾ ਸਕਦਾ ਇਹ ਮਾਸ?
ਦੇਖੋ, ਇਸ ਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਇਹ ਨਾਕਾਮੀ ਹੈ, ਬਹੁਤ ਵੱਡੀ ਫੇਲੀਅਰ ਹੈ ਜੀ CID ਦਾ ਵੀ, ਸਾਡੇ ਡਿਪਾਰਟਮੈਂਟ ਦਾ ਵੀ ਔਰ ਸਾਰੀ ਜਿੰਨੀ ਵੀ ਸਾਡੀ ਸਰਕਾਰ ਦਾ ਹੈਗਾ ਜੀ, ਪੂਰਾ ਫੇਲੀਅਰ ਹੈ।
ਸਰ, ਪਿਛਲੇ ਕੇਸਾਂ ਦੀ ਗੱਲ ਕਰੀਏ, ਉਹਦਾ ਅਪਡੇਟ ਕੀ ਹੈਗਾ ਸਰ? ਸਿਰਫ ਕਰਿੰਦੇ ਹੀ ਕਾਰਵਾਈ ਦੇ ਅਧੀਨ ਘੇਰੇ ਚ ਆਉਂਦੇ ਆ ਜਾਂ ਉਹਨਾਂ ਜਿਹੜੇ ਆਕਾ ਵਾ ਉਹ ਵੀ, ਉਹਨਾਂ ਨੂੰ ਵੀ ਵਿੱਚ ਇਨਵੋਲਵ ਕੀਤਾ ਵਾ
ਦੇਖੋ, ਅਸੀਂ ਤਾਂ ਟਰੱਕ ਫੜ ਲੈਂਦੇ ਹਾਂ, ਰੋਕ ਲੈਂਦੇ ਹਾਂ ਬੜੀ ਮਿਹਨਤ ਕਰਕੇ। ਕਈ ਥਾਂ 'ਤੇ ਸਾਨੂੰ ਥ੍ਰੈਟਨਿੰਗ ਵੀ ਕਰਨੀ ਹੋ ਜਾਂਦੀ ਹੈ।
ਜੀ?
ਅੱਗੇ ਤਾਂ ਕੰਮ ਪ੍ਰਸ਼ਾਸਨ ਦਾ, ਪੁਲਿਸ ਦਾ, FIR ਹੋ ਜਾਂਦੀ ਹੈ, ਉਸ ਤੋਂ ਬਾਅਦ ਸੈਂਪਲਿੰਗ ਚੱਲ ਜਾਂਦੀ ਹੈ। ਔਰ ਹਜੇ ਵੀ ਸਟੇਟਸ ਇਹੀ ਹੈ ਜੀ ਕਿ ਸੈਂਪਲਿੰਗ ਲਈ ਗਈ ਹੈ, ਉਹਦੀ ਫੀਸ ਬਹੁਤ ਜ਼ਿਆਦਾ ਵਾ, ਸ਼ਾਇਦ ਉਹ ਵੀ ਪੇ ਕੀਤੀ ਸਰਕਾਰ ਨੇ, ਨਹੀਂ ਕੀਤੀ, ਉਹ ਵਿੱਚੇ ਅਧੂਰਾ ਹੀ ਕੰਮ ਲਟਕਿਆ ਰਹਿੰਦਾ ਜੀ।
ਪਰ ਭਾਈ, ਜਿਹੜੇ ਮੇਨ ਬੰਦੇ ਆ ਉਹ ਕਿਉਂ ਨਹੀਂ ਫੜੇ ਜਾਂਦੇ? ਜਿਹੜੇ ਕੀ ਆ ਥੱਲੇ ਵਾਲੇ ਜਿਹੜੇ ਵਿਅਕਤੀ ਆ, ਇਹਨਾਂ ਨੂੰ ਫੜਿਆ ਜਾਂਦਾ, ਇਹਨਾਂ ਤੇ FIR ਹੁੰਦਾ। ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ, ਪਹਿਲਾਂ ਵੀ ਜਿਹੜੇ ਕਈ ਟਰੱਕ ਫੜੇ ਗਏ ਆ।
ਮਤਲਬ ਮੇਨ ਮਾਲਕ ਕਿਉਂ ਨਹੀਂ ਸਾਹਮਣੇ ਆਉਂਦੇ?
ਦੇਖੋ, ਇਹ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਜੀ, ਸਰਕਾਰ ਦਾ, ਤੰਤਰ ਦਾ ਕੰਮ ਹੈ ਜੀ। ਅਸੀਂ ਤਾਂ ਆਪਣੀ ਗਊ ਸੇਵਾ ਦੇ ਭਾਵ ਨਾਲ ਲੱਗੇ ਹੋਏ ਹਾਂ, ਇਹ ਤਾਂ ਉਹਨਾਂ ਦਾ ਕੰਮ ਹੈ ਜੀ ਕਰਨਾ, ਰੋਕਣਾ
ਤੇ ਸਰ ਗੱਲ ਕਰੀਏ ਪੈਰੀਸ਼ੇਬਲ ਗੁੱਡਸ ਆ, ਮਾਸ ਆ, ਖਰਾਬ ਹੋਣ ਦਾ ਡਰ ਹੁੰਦਾ ਸਰ।
ਪਰ ਭਾਜੀ।
ਜੀ।
ਸੈਂਪਲ ਜੇ ਲੇਟ ਭਰਿਆ ਜਾਵੇ, ਉੱਥੇ ਲੇਟ ਪਹੁੰਚਾਇਆ ਜਾਵੇ, ਕੀ ਉਹਦੇ ਸਰ ਰਿਜ਼ਲਟ 'ਚ ਕੋਈ ਦਿੱਕਤ ਆ ਸਕਦੀ ਹੈ
ਤੁਸੀਂ ਗੱਡੀ ਦੇਖੋਗੇ, ਉਹ ਰੈਫਰੀਜਰੇਸ਼ਨ ਲੱਗਾ ਹੋਇਆ ਗੱਡੀ ਦੇ ਵਿੱਚ।
ਜੀ?
ਜਦ ਕਸ਼ਮੀਰ ਜਾ ਰਿਹਾ ਸੀ ਤਾਂ ਮਤਲਬ 2-3 ਦਿਨ ਦਾ ਵਿੱਚ ਪੂਰੀ ਉਹਦੇ 'ਚ ਹੈਗੀ ਸੀ ਉਹਨੂੰ ਮਤਲਬ ਕਰਨ ਦੀ।
ਸਰ, ਲੈਬੋਰਟਰੀ ਦੀ ਗੱਲ ਕਰ ਰਹੇ ਸਰ, ਲੈਬੋਰਟਰੀ ਜੋ ਲੈ ਕੇ ਜਾ ਰਹੇ ਆ ਉਹਦਾ ਕੀ
ਨਹੀਂ, ਉਹ ਸੈਂਪਲਿੰਗ ਜਦੋਂ ਹੋ ਜਾਏਗੀ ਫਿਰ ਉਹ ਆਪਣੇ ਆਪ ਕਰ ਲੈਂਦੇ, ਸਟੋਰ ਕਰ ਲੈਂਦੇ ਆ, ਫਿਰ ਨਹੀਂ ਖਰਾਬ ਹੁੰਦਾ।
ਸਰ, ਕਿੰਨੇ ਬੰਦੇ ਸੀਗੇ ਜੀ?
2 ਬੰਦੇ ਆ ਜੀ ਜਿਹੜੇ ਨਾਮ ਮੈਂਸ਼ਨ ਕੀਤੇ ਹੋਏ ਜੀ, ਦੋਨੇ ਲਿਖੇ ਹੋਏ ਜੀ ਅੰਦਰ ਨਾਮ ਉਹਨਾਂ ਦੇ।
ਨਾਮ ਕੀ ਸਰ ਉਹਨਾਂ ਦੇ?
ਕਸ਼ਮੀਰ।
ਬਜਰੰਗ ਦਲ ਤੋਂ ਸ਼ਹਿਰ ਸੁਰੱਖਿਆ ਪ੍ਰਮੁੱਖ ਦਾ। ਤੇ ਟਰੱਕ ਜਿਹੜਾ ਸੀਗਾ ਨਾ, ਇਹ ਯੂਪੀ ਤੋਂ ਆਇਆ ਭਾਜੀ। ਠੀਕ ਹੈ, ਰਾਤੀ 2:30 ਵਜੇ ਇਨਫੋਰਮੇਸ਼ਨ ਮਿਲ ਗਈ ਸੀ ਸਾਨੂੰ ਕਿ 2:30 ਵਜੇ truck toll plaza back side ਦੇ ਉੱਤੇ ਹਨੇਰੇ 'ਚ ਟਰੱਕ ਨੂੰ ਲਗਾ ਦਿੱਤਾ ਗਿਆ ਸੀਗਾ। ਸਵੇਰੇ ਸਵੇਰੇ ਸਾਨੂੰ 1:30 ਵਜੇ ਫੋਨ ਆਇਆ ਕਿ ਆ ਤੂੰ ਟਰੱਕ ਰਿਲੀਜ਼ ਹੋ ਚੁੱਕਾ ਵਾ, ਟੋਲ ਪਲਾਜ਼ਾ ਪਾਰ ਕਰ ਚੁੱਕਿਆ ਹੈ, ਤੈਨੂੰ ਪਠਾਨਕੋਟ ਬਾਈਪਾਸ ਤੇ ਆਪਾਂ ਰੋਕਣਾ ਵਾ। ਤੇ ਪਠਾਨਕੋਟ ਬਾਈਪਾਸ ਤੇ ਰੋਕਿਆ ਟਰੱਕ ਨੂੰ, ਪੁਲਿਸ ਮੁਲਾਜ਼ਮ ਨਾਲ ਨਾਲ ਸੀਗੇ ਸਾਡੇ, ਜਿਹਦੇ ਵਿੱਚ 11 ਟਨ ਗਊ ਮਾਸ ਆ, ਬਿਲਟੀ ਬਣੀ ਵੀ ਸਾਰੀ, 6.5 ਲੱਖ ਰੁਪਏ ਦਾ ਮਾਲ ਹੈਗਾ ਇਹਦੇ ਵਿੱਚ, ਜੋ ਬਿਲਟੀ ਤੇ ਲਿਖਿਆ ਹੋਇਆ ਵਾ। ਬਾਕੀ ਇਹ ਟਰੱਕ ਖੜਾ ਪਿਆ।
ਨਹੀਂ ਖੋਲਿਆ ਗਿਆ? ਆਪਣੇ ਵੱਲੋਂ ਖੋਲਿਆ ਗਿਆ?
ਟਰੱਕ ਖੋਲਿਆ ਜਾਊਗਾ ਹੁਣੇ ਤੇ
ਫਿਰ ਇਹਨੂੰ ਕਿੱਦਾਂ ਨਿਕਲਦਾ ਪਤਾ ਗਊ ਮਾਸ ਦਾ ਵਿੱਚ?
ਗਊ ਮਾਸ, ਉਹ ਜਿਹੜੇ ਡਰਾਈਵਰ ਫੜੇ ਆ, ਉਹਨਾਂ ਨੂੰ ਮਾਰ ਪੈਣ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਭਾਈ ਗਊ ਮਾਸ, ਦੋ ਜਣੇ ਆ। ਉਹ ਮਾਰ ਮਰਨ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਗਊ ਮਾਸ ਹੈਗਾ ਵਾ, ਸਾਨੂੰ ਮਾਰਿਓ ਨਾ।
ਸਰ, ਕਿੱਥੋਂ ਦੀ ਕਿੱਥੇ ਜਾ ਰਿਹਾ ਸੀ ਇਹ?
ਇਹ ਯੂਪੀ ਤੋਂ ਆਇਆ ਵਾ, ਯੂਪੀ ਤੋਂ ਲੈ ਕੇ ਇਹਨੇ ਜਾਣਾ ਜੰਮੂ ਕਸ਼ਮੀਰ।
ਸਰ, ਬਿੱਲ ਤੇ ਦਿੱਲੀ ਲਿਖਿਆ ਆ, ਬਿੱਲ ਤੇ ਦਿੱਲੀ।
ਬਿਲਟੀ ਦਿੱਲੀ ਤੋਂ ਹੀ ਬਣ ਕੇ ਆਈ।
ਦਿੱਲੀ ਤੋਂ ਲਿਖਿਆ, ਜੰਮੂ ਕਸ਼ਮੀਰ।
ਦਿੱਲੀ ਤੋਂ ਜੰਮੂ ਕਸ਼ਮੀਰ। ਇਹ ਟਰੱਕ ਜਿਹੜਾ ਸਮਾਨ ਲੋਡ ਹੋਇਆ ਵਾ, ਉਹ ਕਸ਼ਮੀਰ ਉੱਥੋਂ ਹੀ ਹੋਇਆ, ਯੂਪੀ ਤੋਂ।
ਸਰ, ਕੋਈ ਬਿੱਲ ਦਾ ਜਿਹੜਾ ਐਡਰੈਸ ਵੀ ਕੋਈ ਲਿਖਿਆ ਪਿਆ ਬਿੱਲ ਤੇ?
ਹਾਂਜੀ, ਸਭ ਕੁਝ ਹੈਗਾ।
ਨਾਮ ਲਿਖਿਆ ਹੋਣਾ ਕਿਸੇ ਵਿਅਕਤੀ ਦਾ?
ਸਾਰਾ ਕੁਝ ਹੈਗਾ ਉਹਨਾਂ ਦਾ, ਪੂਰੀ ਪੂਰੀ ਇਨਫੋਰਮੇਸ਼ਨ ਆ।
ਸਰ, ਜਿਹੜਾ ਅੱਜ ਟਰੱਕ ਫੜ ਦਿੱਤਾ ਹੈ ਸੰਗਠਨਾਂ ਨੇ, ਕੀ ਮਸਲਾ ਹੈ? ਕਿਹੜੇ ਸੰਗਠਨ ਟਰੱਕ ਫੜਿਆ ਤੇ ਕੀ ਬਰਾਮਦਗੀ ਹੋਈ?
ਇਹ ਅੱਜ ਸਾਨੂੰ ਥਾਣੇ ਦੇ ਵਿੱਚ ਇਤਲਾਹ ਆਈ ਆ ਕਿ ਪਠਾਨਕੋਟ ਚੌਂਕ 'ਚ ਕੋਈ ਟਰੱਕ ਰੁਕਿਆ ਆ, ਜਿਹਦੇ ਵਿੱਚ ਉਹਨਾਂ ਨੂੰ ਕੋਈ ਗਊ ਦੇ ਮਾਸ ਦਾ ਹੋਣ ਬਾਰੇ ਸ਼ੱਕ ਹੈਗੀ ਆ। ਤੇ ਅਸੀਂ ਫਿਰ ਮੌਕੇ ਤੇ ਗਏ ਆ, ਟਰੱਕ ਲੈਣ ਦਾ, ਪਰ ਹਲੇ ਪ੍ਰੋਸੀਡਿੰਗ ਚੱਲ ਰਹੀ ਆ। ਇਨਵੈਸਟੀਗੇਸ਼ਨ ਵਿੱਚ ਦੇਖਾਂਗੇ। ਅਸੀਂ ਟੀਮ ਸੱਦੀ ਆ ਵੈਟਰਨਰੀ ਡਾਕਟਰਾਂ ਦੀ, ਜਿਹੜੇ ਕਿ ਬੋਰਡ ਬਣਾ ਕੇ ਚੈੱਕ ਕਰਨਗੇ ਵਾਕਿਆ ਇਹ ਚੀਜ਼ ਹੈਗੀ ਆ ਜਾਂ ਨਹੀਂ ਹੈਗੀ। ਜੇਕਰ ਹੋਈ ਤਾਂ ਉਹਦੇ ਹਿਸਾਬ ਨਾਲ ਜਿਹੜੀ ਕਾਨੂੰਨ ਦੀ ਕਾਰਵਾਈ ਉਹ ਕਰਾਂਗੇ।
ਤੁਸੀਂ ਇਸ ਟਾਈਮ ਕਿੰਨੇ ਕੁ ਜਣਿਆਂ ਨੂੰ ਹਿਰਾਸਤ 'ਚ ਲਿੱਤਾ ਹੈ?
ਹਲੇ ਕਿਸੇ ਨੂੰ ਨਹੀਂ। ਫਿਲਹਾਲ ਅਸੀਂ FIR lodge ਕਰਕੇ ਤੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਗਰ ਇਨਵੈਸਟੀਗੇਸ਼ਨ ਉਹਨਾਂ ਨੂੰ ਚੈੱਕ ਕਰਾ ਕੇ ਜਿਹੜੇ ਵੈਟਰਨਰੀ ਡਾਕਟਰ ਸੈਂਪਲ ਲੈਣਗੇ, ਵਾਕਿਆ ਇਹ ਕੁਛ ਹੈ, ਉਸ ਤੋਂ ਬਾਅਦ ਫਿਰ ਉਹਨੂੰ ਹਿਰਾਸਤ ਵਿੱਚ।
ਟਰੱਕ ਦਾ ਚਾਲਕ ਕੌਣ ਸੀ?
ਟਰੱਕ ਦੇ ਚਾਲਕ ਦੋ ਡਰਾਈਵਰ ਆ ਸਾਡੇ ਕੋਲ, ਫਿਲਹਾਲ ਨਿਗਰਾਨੀ 'ਚ ਆ ਸਾਡੇ, ਤੇ ਨਾਮ ਨਹੀਂ ਹਲੇ ਉਹਨਾਂ ਦਾ ਅਸੀਂ ਕਲੀਅਰ ਕਰ ਸਕਦੇ ਕਿ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਬਿਆਨ ਕਿਹਦੇ ਲੈ ਰਹੇ ਹੋ?
ਬਿਆਨ ਅਸੀਂ ਸਾਹਿਲ ਸ਼ਰਮਾ ਦੇ ਆ, ਸਾਨੂੰ ਬਿਆਨ ਦਿੱਤੇ ਆ ਸਾਹਿਲ ਸ਼ਰਮਾ। ਸਾਹਿਲ ਸ਼ਰਮਾ ਨੇ ਇਨਫੋਰਮੇਸ਼ਨ ਦਿੱਤੀ ਹੈ।
ਕਿੱਥੇ ਰਹਿਣ ਵਾਲੇ ਸਾਹਿਲ?
ਉਹ ਜਲੰਧਰ ਦੇ ਰਹਿਣ ਵਾਲੇ ਆ, ਬਜਰੰਗ ਦਲ ਦੇ ਮੈਂਬਰ ਆ ਤੇ ਉਹਨਾਂ ਨੇ
ਸਰ, ਡਰਾਈਵਰ ਨੇ ਆਰੋਪ ਲਗਾਇਆ ਕਿ ਇਹ ਇਹਨੇ ਮੰਨਦੇ ਪਏ ਕਿ ਉਹਦੇ ਵਿੱਚ ਗਊ ਮਾਸ ਹੈ।
ਨਹੀਂ, ਉਹ ਸਾਰਾ ਹੀ ਆ, ਉਹ ਅਸੀਂ ਟੀਮ ਬਣਾ ਲਈ ਆ ਡਾਕਟਰਾਂ ਦੀ, ਵੈਟਰਨਰੀ ਡਾਕਟਰਾਂ ਦੀ। ਉਹ ਆ ਕੇ ਤਾਂ ਉਹ ਚੈੱਕ ਕਰਨਗੇ। ਸਾਨੂੰ ਚੈੱਕ ਕਰਨ ਤੋਂ ਬਾਅਦ ਵਾਕਿਆ ਇਹ ਚੀਜ਼ ਹੈ ਜਾਂ ਨਹੀਂ ਹੈ, ਉਹਦੇ ਬਾਰੇ ਫਿਰ ਇਨਵੈਸਟੀਗੇਸ਼ਨ ਪਾਰਟ ਹੋਰ ਓਕੇ।